ਉਹ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ ਹਾਂਜੀ ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ ਜੀ ਨੇ ਜੁਡੀਸ਼ੀਅਲ ਹੀ ਹੁੰਦਾ ਜੀ ਅੱਗੇ ਤੋਂ ਚੌਚੋ ਦਿੰਦਾ ਚੱਲਦਾ ਰਹਿੰਦਾ ਹੈਗਾ ਪ੍ਰੋਸੀਜਰ ਤਾਂ ਹੁਣ ਜੁਡੀਸ਼ੀਅਲ ਰਿਮਾਂਡ ਭੇਜਦਾ ਹੈਗਾ ਬਾਕੀ ਸਾਡੀ ਇਨਵੈਸਟੀਗੇਸ਼ਨ ਹੈ ਹਜੇ ਵੀ ਚੱਲ ਪਈ ਆ ਦੋ ਦੋ ਆਪਣਾ ਫਾਇਲ ਤੋਂ ਫੜੇ ਹੋਈ ਹੈ ਅੱਜ 8 ਹੋ ਗਈ 8 ਦਿਨਾਂ ਤੇ 7 ਦਿਨਾਂ ਦੇ ਵਿੱਚ ਕੋਈ ਚੀਜ਼ ਸਾਹਮਣੇ ਨਹੀਂ ਆਈ ਦੇਖੋ ਉਹ ਸਬਜੈਕਟ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ ਇਨਵੈਸਟੀਗੇਸ਼ਨ ਜੋ ਆਇਆ ਸੀ ਉਹਨੂੰ ਫਿਲਹਾਲ ਟੇ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜੂਗੀ ਜੀ ਉਦੋਂ ਉਹਦਾ ਚਲਾਨ ਜਿਹੜਾ ਹੈਗਾ ਪੇਸ਼ ਅਦਾਲਤ ਕਰ ਦਿੱਤਾ ਜਾਊਗਾ ਜੀ ਤੇ ਜਿੰਨਾ ਚਿਰ ਪਾਰਟਨਰ ਮਿਲਿਆ ਸਰ ਇਹਦਾ ਨਹੀਂ ਹਜੇ ਇੱਕ ਅਕਿਊਜ਼ਡ ਹੋ ਕੱਪ ਅਕਾਊਂਟ ਤੋਂ 50 ਲੱਖ ਰੁਪਏ ਪਾਇਆ ਚੁੱਕੇ ਇਸ ਤਰ੍ਹਾਂ ਦੀ ਗੱਲ ਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ ਦੇਖੋ ਵੱਖ-ਵੱਖ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ ਪਰ ਜੋ ਵੀ ਇਨਵੈਸਟੀਗੇਸ਼ਨ ਹੈ ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਢਗਾਈ ਨਾਲ ਇਹਦੀ ਪੜਤਾਲ ਕਰ ਰਹੇ ਹਾਂ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਅਗਲੀ ਕਾਰਵਾਈ ਆਵਲ ਵਿੱਚ ਲੈਂਦੇ ਹਾਂ ਪਟਿਆਨਾ ਨੂੰ ਲੈ ਕੇ ਜਿਹੜਾ ਚਰਚਾ ਚੱਲ ਰਹੀ ਹੈ ਹਰਿਆਣਾ ਤੇ ਜਿਹੜੇ ਲਿੰਕ ਨੂੰ ਲੈ ਕੇ ਹੈਗਾ ਮੈਂ ਤੁਹਾਨੂੰ ਉਹੀ ਦੱਸਿਆ ਨਾ ਜੀ ਚਰਚਾਵਾਂ ਬਹੁਤ ਚੱਲ ਰਹੀਆਂ ਹੈਗੀਆਂ ਬਟ ਜੋ ਇਨਵੈਸਟੀਗੇਸ਼ਨ ਦਾ ਆਈਆਂ ਚੀਜ਼ਾਂ ਸੀ ਉਹਨੂੰ ਪਬਲੀਕਲੀ ਫਿਲਹਾਲ ਨਹੀਂ ਡਿਸਕ ਪਰ ਸਾਰਾ ਅੱਜ ਤੱਕ ਦਾ ਕੁਛ ਨਾ ਕੁਛ ਆਇਆ ਹੂ ਸਾਹਮਣੇ ਜਿਹੜਾ ਦਸਨਯੋਗ ਹੋਊਗਾ ਕਿ ਵੀ ਹਾਂ ਹੁਣ ਤੱਕ ਇਹਦੇ ਤੇ ਆ ਚੀਜ਼ ਸਾਹਮਣੇ ਆਈ ਹੈ ਦੇਖੋ ਕਈ ਚੀਜ਼ਾਂ ਕੀ ਹੁੰਦੀਆਂ ਹੈਗੀਆਂ ਤੇ ਸਾਹਮਣੇ ਆਉਂਦੀਆਂ ਬਟ ਉਹ ਅੱਗੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ ਉਹਨੂੰ ਇੰਪੈਕਟ ਕਰ ਸਕਦੀਆਂ ਪੁਲਿਸ ਦੀ ਬੇਨਰਮੀ ਬਹੁਤ ਹੋ ਰਹੀ ਹੈ ਇਸ ਕੇਸ 'ਚ ਪੁਲਿਸ ਨੂੰ ਹੁਣ ਤੱਕ 2-3 ਵਾਰੀ ਪੁਲਿਸ ਰਿਮਾਂਡ ਮਿਲਿਆ ਕੁਝ ਵੀ ਨਹੀਂ ਪੁਲਿਸ ਨੂੰ ਹੁਣ ਤੱਕ ਮਿਲਿਆ 3 ਵਾਰੀ ਰਿਮਾਂਡ ਮੈਂ ਇਹ ਨਹੀਂ ਕਹਿੰਦਾ ਕਿ ਪੁਲਿਸ ਨੂੰ ਕੁਝ ਨਹੀਂ ਮਿਲਿਆ ਮੈਂ ਇਹ ਕਹਿ ਰਿਹਾ ਹਾਂ ਵੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਦਾ ਫਿਊਚਰ ਇਨਵੈਸਟੀਗੇਸ਼ਨ ਤੇ ਇੰਪੈਕਟ ਆ ਸਕਦਾ ਹੈ ਇਸ ਕਰਕੇ ਅਸੀਂ ਫਿਲਹਾਲ ਡਿਸਕਲੋਜ਼ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜੂਗੀ ਇਹ ਦੇਖੋ ਮੀਡੀਆ ਦੇ ਆਪਣੇ ਤੁਸੀਂ ਕਹਿ ਸਕਦੇ ਹੋ ਨਹੀਂ ਕਹਿ ਸਕਦੇ ਤੁਸੀਂ ਦੇਖਣਾ ਜੀ ਮੇਰਾ ਇਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਜੇ ਵੀ ਕੰਟੀਨਿਊਸ ਚੱਲ ਰਹੀ ਹੈ ਹਜੇ ਇੱਕ ਕਯੂ ਜੀ ਅਰੈਸਟ ਪੈਂਡਿੰਗ ਹੈ ਜੀ ਜਦੋਂ ਕਯੂ ਅਰੈਸਟ ਹੋ ਜਾਊਗਾ ਅਸੀਂ ਚਲਾਨ ਪੇਸ਼ ਅਦਾਲਤ ਕਰਦਾਂਗੇ ਸਿਰਫ ਏਜੰਸੀ ਹੋਰ ਵੀ ਤੁਹਾਡੇ ਨਾਲ ਜਿਹੜਾ ਹੈਗਾ ਜਾਂਚ ਕਰ ਰਹੀ ਹੈ ਇਸ ਮਾਮਲੇ ਦੀ ਨਹੀਂ ਇਹ ਦੇਖੋ ਕੋਈ ਸਿੱਟ ਦਾ ਗਠਨ ਕੀਤਾ ਹੋਈ ਕੋਈ ਨਹੀਂ ਇਸ ਵਕਤ ਥਾਣਾ ਕਨਾਲ ਦੀ ਫੋਰਸ ਵੱਲੋਂ ਪੁਲਿਸ ਵੱਲੋਂ ਹੀ ਇਹਦੀ ਇਨਵੈਸਟੀਗੇਸ਼ਨ ਕੀਤੀ ਆਪਣੇ ਤਰਫੋਂ ਕੋਈ ਸਿੱਟ ਕੱਤੀ ਹੋਈ ਗੀ ਜਾਂਚ ਵੀ ਨਹੀਂ ਹਜੇ ਥਾਣਾ ਵੱਲੋਂ ਹੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੋਈ ਜੀ ਸਰ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਜੋ ਟੀਮ ਗਈ ਹੈ ਨਹੀਂ ਮੈਂ ਇਥੇ ਪਬਲੀਕਲੀ ਡਿਸਕਲੋਸ ਕਰਦਾ ਮਾਲੋ ਟੀਮ ਗਈ ਹੈ ਉਹਦਾ ਇਮਪੈਕਟ ਹੁੰਦਾ ਜੀ ਇਨਵੈਸਟੀਗੇਸ਼ਨ ਦਾ ਵਿਸ਼ਾ ਸੀ ਨਹੀਂ ਡਿਸਕਲੋਸ ਕਰ ਸਕਦਾ ਉਸੇ ਰਿਸ਼ਤੇਦਾਰ ਚੱਕੇ ਸੀ ਕਿ ਸਾਨੂੰ ਵੀ ਇਹ ਪਤਾ ਲੱਗਿਆ ਸੀ ਨਹੀਂ ਨਹੀਂ ਜੇ ਜੋ ਹੈ ਇਨਵੈਸਟੀਗੇਸ਼ਨ ਦਾ ਵਿਸ਼ਾ ਸਰ ਇਹ ਬਲਵਿੰਦਰ ਸਿੰਘ ਦੀ ਗੱਲ ਕਰੀਏ ਤਾਂ ਬਲਵਿੰਦਰ ਸਿੰਘ ਵੀ ਹੈਲਥ ਕ੍ਰੈਸ਼ ਨਹੀਂ ਕੀਤਾ